अर मैं ਨੀ ਬੋਲਣਾ। ਅੱਛਾ, ਥਾਰੇ ਗੈਲ ਮੈਂ ਬੋਲਾਂਗਾ ਵੀਰ, ਮੈਂ ਨੀ ਬੋਲਣਾ, ਮੈਂ ਨਾਰਾਜ਼। ਯੋ ਸ਼ਬਦ ਅੱਜ ਕਾ ਇੱਕ ਬੜਾ ਰਾਜ਼ ਔਰ ਬਹੁਤ ਕਮਾਲ ਕਾ ਸ਼ਬਦ, ਜਿਸਨੂੰ ਕਹਾ ਨਾਰਾਜ਼, ਨਾਰਾਜ਼, ਨਾਰਾਜ਼। ਯੋ ਕਈਆਂ ਨੂੰ ਪਰੇਸ਼ਾਨ ਕਰ ਦਿਆ ਵੀਰੇ ਯੋ ਸ਼ਬਦ, ਔਰ ਕਈਆਂ ਨੂੰ ਹੈਰਾਨ ਕਰ ਦਿਆ। ਜਦ ਯੋ ਸ਼ਬਦ ਕੋਈ ਬੰਦਾ ਸੁਣਾ ਵੀ ਨਾਰਾਜ਼ ਮੈਂ ਤੇਰੇ ਗੈਲ, ਬੰਦਾ ਟੈਨਸ਼ਨ ਮਾ ਆ ਜਾ ਵੀ ਕਿਸ ਗੱਲ ਨੂੰ ਲੈ ਕੇ ਯੋ ਨਾਰਾਜ਼ ਮੇਰੇ ਗੈਲ, ਆਖਿਰ ਯੋ ਕਿਉਂ ਨਹੀਂ ਬੋਲਣਾ ਚਾਹੁੰਦਾ, ਪਰੇਸ਼ਾਨ ਹੋ ਜਾ ਬੰਦੇ, ਕਿਉਂਕਿ ਉਸਨੇ ਕਾਲ ਕਰਕੇ ਕਿਹਾ, ਮੇਰੇ ਕੰਨ ਮਾ ਕੁਛ ਮਿੱਠਾ ਬੋਲ, ਔਰ ਮੈਂ ਕਹਿਤਾ ਕੜਾਹ। ਇਬ ਯੋ ਗੱਲ ਗੈਲ ਮੂੰਹ ਫੁਲਾਣੇ ਕੀ ਦੱਸ ਕਿਹੜੀ ਗੱਲ? ਮੂੰਹ ਫੁਲਾਣੇ ਵਾਲੀ ਦੱਸੋ। ਬਾਕੀ ਯੋ ਗੱਲ ਪੱਕੀ ਵੀ ਜਨਾਨੀਆਂ ਕਾ ਜਿਹੜਾ ਦਿਮਾਗ, ਯੋ ਬੰਦਾ ਕੋਈ ਨਹੀਂ ਪੜ੍ਹ ਸਕਿਆ, ਕਦ ਤੇਜ਼ ਚਲੇਗਾ, ਕਦ ਹੌਲੀ ਚਲੇਗਾ। ਬਲੱਡ ਪ੍ਰੈਸ਼ਰ ਵਾਲੀ ਮਸ਼ੀਨ ਵੀ ਨਹੀਂ ਪੜ੍ਹ ਸਕੀ ਹੈ, ECG ਕੀ ਮਸ਼ੀਨ ਵੀ ਨਹੀਂ ਫੜ ਸਕੀ ਵੀ ਕਿਤਨਾ ਤੇਜ਼ ਹਾਰਟ ਜਾਂ ਕਿਤਨਾ ਤੇਜ਼ ਦਿਮਾਗ, ਦਿਮਾਗ ਵਾਲੀ ਮਸ਼ੀਨ ਹੀ ਨਹੀਂ ਬਣੀ। ਔਰ ਕੁਛ ਪਤਾ ਨਹੀਂ ਬੰਦੇ ਕੀ ਜਨਾਨੀ ਗੈਲ, ਆਪਣੇ ਘਰ ਵਾਲੀ ਗੈਲ ਕਦ ਕਿੱਥਾ ਕਿਹੜੀ ਗੱਲ ਨੂੰ ਲੈ ਕੇ ਨਾਰਾਜ਼ਗੀ ਹੋ ਜੇ ਵੀਰ, ਯੋ ਚੈੱਕ। ਔਰ ਇੱਕ ਜਨਾਨੀ ਨੇ ਆਪਣੇ ਘਰ ਵਾਲੇ ਕਾ ਮੋਬਾਈਲ ਫੋਨ ਚੈੱਕ ਕਰਿਆ। ਇਹ ਦੇਖੋ, ਉਸਨੇ ਆਪਣਾ ਮੋਬਾਈਲ, ਉਸਕੇ ਘਰ ਵਾਲੇ ਕਾ ਮੋਬਾਈਲ ਚੈੱਕ ਕਰਿਆ ਔਰ ਮੋਬਾਈਲ ਕੇ ਵਿੱਚ ਮਾ ਉਸਨੂੰ ਕੁਛ ਵੀ ਨਹੀਂ ਲੱਭਿਆ।